ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ ਅਤੇ ਫਿਲਮੀ ਅਦਾਕਾਰ Diljit Dosanjh ਦੀ। Diljit Dosanjh ਨੇ ਪਹਿਲਾਂ ਵਰਲਡ ਵਾਈਡ ਟੂਰ ਕੀਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਿੱਥੇ ਪੰਜਾਬੀ ਅਤੇ ਹਿੰਦੁਸਤਾਨੀ ਵਸਦੇ ਨੇ, ਉਹਨਾਂ ਦਾ ਗੀਤ ਗਾ ਕੇ ਮਨੋਰੰਜਨ ਕੀਤਾ ਗਿਆ। ਹੁਣ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਲਾਈਵ ਸ਼ੋਅ ਕੀਤੇ ਜਾ ਰਹੇ ਨੇ Diljit Dosanjh ਵੱਲੋਂ, ਕਿਉਂਕਿ Diljit Dosanjh ਦੀ ਇਹਨਾਂ ਦਿਨਾਂ ਦੇ ਵਿੱਚ ਤੂਤੀ ਬੋਲ ਰਹੀ ਹੈ, ਯਾਨੀ ਕਿ ਆਪਣੀ ਗਾਇਕੀ ਦਾ ਲੋਹਾ ਮਨਵਾ ਰਹੇ ਨੇ। ਜੇ ਗੱਲ ਕਰੀਏ Diljit Dosanjh ਦੇ ਕੈਰੀਅਰ ਦੀ, ਖਾਸ ਕਰਕੇ Diljit Dosanjh ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ, ਜਦੋਂ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋਈਆਂ। ਇੱਕ ਗੱਲ ਹੈ ਕਿ Diljit Dosanjh ਵੱਡੇ ਵੱਡੇ ਸਿਆਸੀ ਆਗੂਆਂ ਨੂੰ ਮਿਲ ਰਹੇ ਨੇ, ਅੱਜ ਤੇ ਹੈਰਾਨਗੀ ਹੋ ਗਈ। ਯਾਨੀ ਕਿ ਇੱਕ ਪਾਸੇ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬੀ ਆ ਗਏ ਹੋਏ, ਪੰਜਾਬੀ ਬੋਲਦੇ ਨੇ, ਪੰਜਾਬ ਦੇ ਵਿੱਚ ਉਹਨਾਂ ਦਾ ਜੰਮਪਲ ਹੈ, ਪੰਜਾਬ ਨੇ ਹੀ ਉਹਨਾਂ ਨੂੰ ਪ੍ਰਮੋਟ ਕੀਤਾ ਹੈ, ਕਿਉਂਕਿ ਜੇਕਰ ਪੰਜਾਬੀ ਨਾ ਬੋਲਦੇ ਸ਼ਾਇਦ ਉਹਨਾਂ ਦੇ ਗਾਣੇ ਪ੍ਰਮੋਟ ਨਾ ਹੁੰਦੇ। ਅੱਜ ਆਈਕਨ ਬਣੇ ਹੋਏ ਨੇ, ਅੱਜ ਰੋਲ ਮਾਡਲ ਨੇ ਪੂਰੇ ਭਾਰਤ ਦੇ ਜਿਹੜੇ ਯੰਗਸਟਰ ਨੇ, ਲੜਕੀਆਂ ਲੜਕੇ ਨੇ। ਲੇਕਿਨ ਇਸ Diljit Dosanjh ਵੱਲੋਂ ਇੱਕ ਵੱਡਾ ਕਾਰਾ ਕੀਤਾ ਗਿਆ ਹੈ। ਵੱਡਾ ਕਾਰਾ ਕੀ ਹੈ ਕਿ ਜੇਕਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਿਆ ਜਾ ਸਕਦਾ ਹੈ, ਕਿ ਦਿੱਲੀ, ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ Dallewal ਨੂੰ ਅੱਜ ਪੂਰੇ 38 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਕੀ ਉੱਥੇ ਜਾਣਾ Diljit Dosanjh ਦਾ ਬਣਦਾ ਸੀ ਜਾਂ ਨਹੀਂ ਬਣਦਾ ਸੀ? ਪੰਜਾਬ ਦੇ ਜਿੰਨੇ ਵੀ ਨਾਮਵਰ ਗਾਇਕ ਨੇ, ਜਿੰਨੇ ਵੀ, ਈਵਨ ਦੋ ਰੇਚਲ ਗੁਪਤਾ ਜਿਹੜੀ ਗ੍ਰੈਂਡ ਮਿਸ ਵਰਲਡ ਬਣੀ ਹੈ ਦੁਨੀਆ ਦੀ, ਉਹਦੇ ਵੱਲੋਂ ਵੀ ਜਲਦੀ ਸ਼ਮੂਲੀਅਤ ਕੀਤੀ ਜਾਵੇਗੀ। ਖਨੌਰੀ ਬਾਰਡਰ ਤੇ ਜਗਜੀਤ ਸਿੰਘ Dallewal ਦਾ ਹਾਲਚਾਲ ਪੁੱਛਿਆ ਜਾਵੇਗਾ। ਲੇਕਿਨ ਇੱਧਰ Diljit Dosanjh ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ, ਗੁਲਦਸਤਾ ਲੈ ਕੇ ਪਹੁੰਚੇ, ਗੱਪਾਂ ਸ਼ੱਪਾਂ ਲੜਾਈਆਂ ਗਈਆਂ, ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਗਿਆ। ਲੇਕਿਨ ਨਰਿੰਦਰ ਮੋਦੀ ਨੂੰ ਇਹ ਨਹੀਂ ਕਿਹਾ ਗਿਆ ਕਿ Diljit Dosanjh ਵੱਲੋਂ ਕਿ ਜਗਜੀਤ ਸਿੰਘ Dallewal ਅੱਜ ਜਿਨ੍ਹਾਂ ਨੂੰ 38 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਯਾਨੀ ਕਿ Diljit Dosanjh ਨੇ ਰੱਜ ਕੇ ਤਾਰੀਫਾਂ ਕੀਤੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਉਹ ਨਰਿੰਦਰ ਮੋਦੀ ਨੇ ਵੀ Diljit Dosanjh ਦੀਆਂ ਸਿਫਤਾਂ ਦੇ ਪੁਲ ਬੰਨ੍ਹੇ, ਲੇਕਿਨ ਦੋਨਾਂ ਵੱਲੋਂ ਇੱਕ ਵਾਰ ਵੀ ਨਹੀਂ ਗੱਲ ਕੀਤੀ ਗਈ ਕਿਸਾਨੀ ਧਰਨੇ ਤੇ ਬੈਠੇ ਜਗਜੀਤ ਸਿੰਘ Dallewal ਦੀ। ਯਾਨੀ ਕਿ ਜਗਜੀਤ ਸਿੰਘ Dallewal ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ, ਲੇਕਿਨ ਇੱਧਰ ਟਸ ਤੋਂ ਮਸ ਨਾ ਤੇ Diljit Dosanjh ਹੋ ਰਹੇ ਨੇ, ਨਾ ਭਾਰਤੀ ਜਨਤਾ ਪਾਰਟੀ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਯਾਨੀ ਕਿ ਜਗਜੀਤ ਸਿੰਘ Dallewal ਦੇ ਕੋਲ ਇੱਕ ਵਾਰ ਵੀ ਨਹੀਂ ਗਏ Diljit Dosanjh। ਦੂਸਰੇ ਪਾਸੇ ਕਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਕਦੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਨੂੰ ਮਿਲਦੇ ਨੇ। ਯਾਨੀ ਕਿ ਸੋਸ਼ਲ ਮੀਡੀਆ ਤੇ ਜਿਵੇਂ ਹੀ ਵੀਡੀਓ ਅਤੇ ਪੋਸਟਾਂ ਪਿਕਸ ਵਾਇਰਲ ਹੋਈਆਂ Diljit Dosanjh ਅਤੇ ਨਰਿੰਦਰ ਮੋਦੀ ਦੀਆਂ, ਇਧਰੋਂ ਪੰਜਾਬ ਅਤੇ ਪੰਜਾਬੀਅਤ, ਪੰਜਾਬ ਕਿਸਾਨਾਂ ਨੇ ਕਿਹਾ ਕਿ Diljit Dosanjh ਨਾਮਵਰ ਗਾਇਕ ਹੋਣ ਦੇ ਨਾਲ ਨਾਲ ਇੱਕ ਵਾਰ ਵੀ ਜਗਜੀਤ ਸਿੰਘ Dallewal ਦੇ ਹੱਕ ਵਿੱਚ ਨਹੀਂ ਬੋਲੇ। ਕੀ Diljit Dosanjh ਏਜੰਸੀਆਂ ਦਾ ਬੰਦਾ ਹੈ, ਸਰਕਾਰੀ ਬੰਦਾ ਹੈ? ਕਿਉਂ ਨਹੀਂ ਹੱਕ ਵਿੱਚ ਖੜ ਰਿਹਾ ਜਗਜੀਤ ਸਿੰਘ Dallewal ਦੇ? ਧੰਨਵਾਦ।